ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਦੇਖਦੇ ਹਾਂ, ਪਾਸਟਰ ਜੀ ਇਸ ਬਾਰੇ ਸਮਝਾ ਰਹੇ ਆ ਕਿ ਅੱਜ ਦਾ ਵਿਸ਼ਾ ਹੈਗਾ ਚੌਕਸ ਰਹੋ, ਕੋਈ ਤੁਹਾਨੂੰ ਭਰਮਾ ਨਾ ਲਵੇ। ਔਰ ਆਓ ਇਸ ਵਿਸ਼ੇ ਨੂੰ ਦੇਖਦੇ ਹਾਂ ਔਰ ਫਿਰ ਆਪਾਂ ਗੱਲ ਕਰਦੇ ਹਾਂ। ਹਾਲੇਲੂਇਆ, ਯੈਸ, ਆਮੀਨ। ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਯੈਸ, ਆਮੀਨ।
ਵਚਨ ਦੇ ਵਿੱਚ ਲਿਖਿਆ, ਚੌਕਸ ਰਹੋ, ਕੋਈ ਤੁਹਾਨੂੰ ਭੁਲਾਵੇ ਵਿੱਚ ਨਾ ਪਾਵੇ।
ਥੋੜਾ ਜਿਹਾ ਮੇਰਾ ਕੰਮ ਯੈਸ।
ਵੀ ਕੋਈ ਤੁਹਾਨੂੰ ਮਿਸਲੀਡ ਨਾ ਕਰੇ, ਕੋਈ ਤੁਹਾਨੂੰ ਮਿਸਗਾਈਡ ਨਾ ਕਰ ਜਵੇ। ਏਦਾਂ ਚੌਕਸ ਰਹੋ ਵੀ ਜੋ ਅਸੀਂ ਗੱਲਾਂ ਸੁਣ ਰਹੇ ਆ ਕਿਸੇ ਦੇ ਕੋਲੋਂ ਵੀ, ਐਸ ਵੇਲੇ ਵੀ, ਚਾਹੇ ਤੁਸੀਂ ਮੇਰੇ ਕੋਲੋਂ ਹੀ ਸਿੱਖ ਰਹੇ ਆ, ਸੁਣ ਰਹੇ ਆ ਜਾਂ ਜੋ ਵੀ ਆ,
ਯੈਸ। ਹਾਲੇਲੂਇਆ।
ਤੁਸੀਂ ਚੌਕਸ ਰਹਿਣਾ ਆ, ਕਿਤੇ ਮੇਰੇ ਅੱਖਰ ਤੁਹਾਨੂੰ ਭੁਲਾਵੇ ਵਿੱਚ ਨਾ ਪਾ ਦੇਣ। ਬਹੁਤ ਸਾਰੇ ਲੋਕ ਏਦਾਂ ਸੋਚਦੇ ਆ ਬਈ ਅਸੀਂ ਜਿਨ੍ਹਾਂ ਨੂੰ ਫੋਲੋ ਕਰਦੇ ਆ, ਜਦੋਂ ਸਾਡਾ ਨਿਆਂ ਹੋਣਾ, ਅਸੀਂ ਕਹਿ ਦੇਣਾ, ਅਸੀਂ ਛੁੱਟ ਜਾਣਾ ਵੀ ਜੇ ਇਹਨਾਂ ਨੇ ਸਾਨੂੰ ਗਲਤ ਚੀਜ਼ਾਂ ਸਿਖਾਈਆਂ, ਫਿਰ ਇਹੀ ਜ਼ਿੰਮੇਵਾਰ ਆ, ਸਾਡੀ ਕਾਹਦੀ ਗਲਤੀ ਆ?
ਹਾਲੇਲੂਇਆ। ਆਮੀਨ।
ਅਸੀਂ ਤਾਂ ਇਹਨਾਂ ਨੂੰ ਫੋਲੋ ਕੀਤਾ, ਇਹਨਾਂ ਨੂੰ ਨਰਕ ਨੂੰ ਸੁੱਟੋ, ਸਾਨੂੰ ਕਾਹਦੇ ਨਰਕ ਨੂੰ ਸੁੱਟਣਾ, ਸਾਨੂੰ ਤਾਂ ਬਚਾਓ ਵੀ ਇਹ ਸਾਨੂੰ ਇਦਾਂ ਸਿਖਾਉਂਦੇ ਸੀ, ਉਦਾਂ ਉਦਾਂ ਅਸੀਂ ਕਰੀ ਗਏ।
ਯੈਸ, ਆਮੀਨ।
ਵਚਨ 'ਚ ਲਿਖਿਆ, ਕੁੜਤਾ ਵੇਚ ਕੇ ਪਰਮੇਸ਼ਵਰ ਦਾ ਵਚਨ ਮੁੱਲ ਲੈ ਲਾ, ਤਲਵਾਰ ਵੇਚ ਕੇ ਪਰਮੇਸ਼ਵਰ ਦਾ ਵਚਨ ਮੁੱਲ ਲੈ ਲਾ। ਭਾਵ ਤੂੰ ਕੁਛ ਵੀ ਕਰਕੇ ਪਰਮੇਸ਼ਵਰ ਦਾ ਵਚਨ ਲੈ ਲਾ ਆਪਣੇ ਕੋਲ।
ਬਹੁਤ ਹੀ ਵਧੀਆ ਵਿਸ਼ਾ ਕਿ ਜਿਹੜਾ ਤੁਹਾਨੂੰ ਭਰਮਾ ਕੋਈ ਵੀ ਭਰਮਾਵੇ ਨਾ।
ਅਗਰ ਤੁਹਾਡੇ ਹੱਥਾਂ ਦੇ ਵਿੱਚ ਪਵਿੱਤਰ ਬਾਈਬਲ ਆ, ਤਾਂ ਤੁਹਾਡੇ ਸਾਹਮਣੇ ਖਲੋ ਕੇ ਭਾਵੇਂ ਜਿੰਨਾ ਮਰਜ਼ੀ ਵੱਡਾ ਨਾਮਵਰ ਪ੍ਰਚਾਰਕ ਹੋਵੇ, ਉਹ ਤੁਹਾਨੂੰ, ਭਾਵੇਂ ਤੁਸੀਂ ਉਹਦੇ ਚਮਤਕਾਰਾਂ ਦਾ ਕਰਕੇ ਇੰਪ੍ਰੈਸ ਹੋਏ ਹੋਵੋ, ਭਾਵੇਂ ਤੁਸੀਂ ਸ਼ਰੇਆਮ ਅੱਖਾਂ ਦੇ ਨਾਲ ਉਹਦੀ ਪ੍ਰਾਰਥਨਾ ਦਾ ਕਰਕੇ ਪਾਣੀ ਨੂੰ ਲਹੂ ਬਣਦਾ ਦੇਖਿਆ ਹੋਵੇ, ਭਾਵੇਂ ਉਹਦੇ ਕਹਿਣ ਦਾ ਕਰਕੇ ਤੁਸੀਂ ਅਸਮਾਨ ਫਟਦੇ ਤੇ ਫਿਰ ਬੰਦ ਹੁੰਦੇ ਦੇਖੇ ਹੋਣ, ਪਰ ਜੇ ਤੁਸੀਂ ਸਿਰਫ ਉਹਦੀ ਪ੍ਰਤੀਤ ਕੀਤੀ, ਪਰ ਉਹਦੀਆਂ ਗੱਲਾਂ ਬਾਈਬਲ ਦੇ ਵਿੱਚ ਮੈਚ ਨਾ ਹੋਈਆਂ, ਫਿਰ ਤੁਸੀਂ ਨਰਕ ਨੂੰ ਹੀ ਜਾਣਾ ਆ। ਫਿਰ ਤੁਹਾਡਾ ਐਕਸਕਿਊਜ਼ ਖਤਮ ਆ। ਤੁਸੀਂ ਇਹ ਕਹਿ ਕੇ ਜਾਨ ਨਹੀਂ ਬਚਾ ਸਕਦੇ, ਜੋ ਉਹਨੇ ਸਿਖਾਇਆ ਉਹਦਾ ਕਰਕੇ ਅਸੀਂ ਇਦਾਂ ਕਰਦੇ ਸੀ। ਕਰਕੇ ਤੁਹਾਡੇ ਕੋਲ ਪਰਮੇਸ਼ਵਰ ਦਾ ਵਚਨ ਆ, ਤੁਹਾਡੇ ਕੋਲ ਪਵਿੱਤਰ ਬਾਈਬਲ ਆ। ਇਹ ਤੁਹਾਨੂੰ ਤਵੀਤ ਕਰਕੇ ਨਹੀਂ ਦਿੱਤੀ ਵੀ ਇਹਨੂੰ ਗਲ 'ਚ ਲਮਕਾ ਲਓ। ਇਹ ਤੁਹਾਨੂੰ ਪੜ੍ਹਨ ਦੇ ਲਈ ਦਿੱਤੀ ਗਈ ਆ। ਤੁਸੀਂ ਇਹਨੂੰ ਪੜ੍ਹਨਾ ਆ ਪਰਮੇਸ਼ਵਰ ਦੇ ਵਚਨ ਨੂੰ, ਔਰ ਇਸ ਵਚਨ ਦੇ ਵਿੱਚੋਂ ਸਮਝਣਾ ਆ ਕਿ ਇਹ ਬੰਦਾ ਜਿਹੜਾ ਚਿੰਨ੍ਹ ਤੇ ਚਮਤਕਾਰ ਕਰਨ ਡਿਆ, ਇਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰਦਾ, ਇਹ ਬੰਦਾ ਜਿਹੜਾ ਮੀਂਹ ਪਵਾਈ ਜਾਂਦਾ, ਇਹ ਆਦਮੀ ਜਿਹੜਾ ਹਨੇਰੀਆਂ ਵਗਾਈ ਜਾਂਦਾ, ਇਹ ਆਦਮੀ ਮੁਰਦਿਆਂ ਨੂੰ ਵੀ ਆਵਾਜ਼ਾਂ ਮਾਰਦਾ ਤੇ ਉਹ ਜੀ ਉੱਠਦੇ ਆ, ਵੀ ਇਹ ਬੰਦਾ ਬਾਈਬਲ ਦੇ ਨਾਲ ਇਹਦਾ ਸੁਭਾਅ ਜਾਂਦਾ ਆ। ਬਾਈਬਲ ਦੀਆਂ ਗੱਲਾਂ ਜਿਹੜੀਆਂ ਪਰਮੇਸ਼ਵਰ ਦੀਆਂ ਗੱਲਾਂ ਆ, ਇਹ ਉਦਾਂ ਕਰਦਾ ਆ ਜਾਂ ਇਹ ਭੁਲਾਵੇ ਵਿੱਚ ਪਾਉਣ ਦੇ ਲਈ ਵੈਰੀ ਨੇ ਖੜਾ ਕੀਤਾ ਆ?
ਤੁਹਾਨੂੰ ਮੰਗਣਾ ਪਊਗਾ ਕਿ ਪਰਮੇਸ਼ਵਰ, ਸਾਡੀਆਂ ਆਤਮਿਕ ਅੱਖਾਂ ਨੂੰ ਖੋਲੋ, ਅਸੀਂ ਇਸ ਬੰਦੇ ਨੂੰ ਆਤਮਿਕ ਤੌਰ ਤੇ ਪਹਿਚਾਣ ਸਕੀਏ। ਪ੍ਰਭੂ, ਸਾਡੀਆਂ ਅੱਖਾਂ ਦੇ ਉੱਤੇ ਜਿਹੜਾ ਵੀ ਵੈਰੀ ਨੇ ਪਰਦਾ ਪਾਇਆ, ਉਹ ਪਰਦਾ ਫਟ ਜਾਵੇ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ, ਤੇ ਸਾਨੂੰ ਐਨ ਸਾਡਾ ਵਿਜ਼ਨ ਕਲੀਅਰ ਹੋ ਜਾਵੇ, ਸਾਨੂੰ ਸਾਫ਼ ਸੁਥਰਾ ਨਜ਼ਰ ਆਉਣ ਲੱਗ ਜਾਵੇ। ਜੇ ਇਸ ਬੰਦੇ ਦੇ ਅੰਦਰ ਹਨੇਰਾ ਆ, ਪ੍ਰਭੂ ਸਾਡੇ ਉੱਤੇ ਤੁਸੀਂ ਪ੍ਰਗਟ ਕਰਿਓ ਤੇ ਸਾਨੂੰ ਇਸ ਬੰਦੇ ਦੇ ਜਾਲ ਚੋਂ ਆਜ਼ਾਦ ਕਰ ਦਿਓ। ਫਿਰ ਤੁਸੀਂ ਉੱਥੋਂ ਭੱਜ ਆਇਓ, ਨਿਕਲ ਆਇਓ। ਜੇ ਨਾ ਨਿਕਲੇ, ਉਹਨੇ ਆਪ ਤਾਂ ਮਰਨਾ ਹੀ ਆ, ਉਹਨੇ ਆਪ ਤਾਂ ਅੱਗ 'ਚ ਪੈਣਾ ਹੀ ਪੈਣਾ ਆ, ਉਹਨੇ ਤੁਹਾਨੂੰ ਕਈਆਂ ਨੂੰ ਲੈ ਬਹਿਣਾ ਆ। ਇਸ ਲਈ ਵਚਨ ਦੇ ਵਿੱਚ ਲਿਖਿਆ, ਚੌਕਸ ਰਹੋ ਭਈ ਤੁਹਾਨੂੰ ਕੋਈ ਭੁਲਾਵੇ ਵਿੱਚ ਨਾ ਪਾਵੇ।
ਹਾਲੇਲੂਇਆ।
ਹੁਣ ਵੱਡੀ ਗੱਲ ਕੀ ਆ? ਕਹਿੰਦਾ ਕਿਉਂ ਜੋ ਮੇਰਾ ਨਾਮ ਧਾਰ ਕੇ ਬਥੇਰੇ ਇਹ ਕਹਿੰਦੇ ਆਉਣਗੇ ਜੋ ਮੈਂ ਮਸੀਹ ਹਾਂ, ਤੇ ਬਹੁਤਿਆਂ ਨੂੰ ਭੁਲਾਵੇ 'ਚ ਪਾ ਦੇਣਗੇ।
ਯੈਸ ਖੁਦਾਵੰਦ।
ਕਹਿੰਦਾ ਬਥੇਰੇ, ਥੋੜੇ ਜਿਹੇ ਨਹੀਂ। ਉਹਨੇ ਕਿਹਾ ਵੀ ਦੋ ਚਾਰ ਪੂਰੀ ਦੁਨੀਆ 'ਚ ਹੋਊਗੇ ਜਿਹੜੇ ਇਦਾਂ ਦਾ ਕੰਮ ਕਰਨਗੇ, ਉਹਨਾਂ ਤੋਂ ਬਚ ਕੇ ਰਹੋ।
ਯੈਸ ਆਮੀਨ। ਹਾਲੇਲੂਇਆ।
ਉਹਨੇ ਕਿਹਾ ਬਥੇਰੇ, ਇਹਦਾ ਮਤਲਬ ਵਾਹਵਾ ਸਾਰੇ ਹੋਣੇ ਆ, ਜ਼ਿਆਦੇ ਸਾਰੇ ਹੋਣੇ ਆ, ਬਹੁਤ ਜ਼ਿਆਦੇ ਹੋਣੇ ਆ। ਕਹਿੰਦਾ ਉਹਨਾਂ ਨੇ ਮੇਰਾ ਨਾਮ ਧਾਰ ਕੇ ਆਉਣਾ ਆ।
ਯੈਸ ਆਮੀਨ। ਹਾਲੇਲੂਇਆ।
ਬਹੁਤ ਸਾਰੇ ਲੋਕ ਕਹਿੰਦੇ, ਜਦੋਂ ਸਾਨੂੰ ਮਿਲਦੇ, ਕਹਿੰਦੇ ਸਿਸਟਰ ਜੀ ਫਲਾਨੇ ਥਾਂ ਤੇ ਉਹ ਯਿਸੂ ਨਾਮ ਲੈ ਕੇ ਤੇ ਪ੍ਰਾਰਥਨਾ ਕਰਦੇ ਆ। ਹੁਣ ਇੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਆਪ ਹੀ ਤਾਂ ਕਹਿ ਦਿੱਤਾ, ਕਹਿੰਦਾ ਉਹਨੇ ਬਥੇਰੇ ਆ ਜਿਨ੍ਹਾਂ ਨੇ ਮੇਰਾ ਨਾਮ ਧਾਰ ਕੇ ਆ ਜਾਣਾ, ਕਹਿਣਾ ਵੀ ਮੈਂ ਮਸੀਹ ਆ।
ਯੈਸ ਆਮੀਨ। ਸੱਚਮੁੱਚ
ਮਸੀਹ ਮੀਨਸ ਕਿ ਮੈਂ ਕ੍ਰਿਸਚਨ ਆ, ਮੈਂ ਮਸੀਹਤ ਨੂੰ ਫੋਲੋ ਕਰਦਾ ਆ। ਕਈਆਂ ਨੇ ਇਹ ਵੀ ਕਹਿ ਦੇਣਾ ਮੈਂ ਹੀ ਯਿਸੂ ਆ।
ਆਪਾਂ ਸਿੱਖ ਰਹੇ ਹਾਂ ਭਰਮਾਉਣ ਵਾਲੇ ਭਰਮਾਉਣ ਵਾਲੀਆਂ ਚੀਜ਼ਾਂ ਤੋਂ ਕਿਸ ਤਰ੍ਹਾਂ ਸਾਨੂੰ ਬਚਣਾ ਚਾਹੀਦਾ।
ਉਹ ਕਹੀ ਜਾਂਦੇ ਆ। ਤੁਸੀਂ YouTube ਤੇ ਸਰਚ ਕਰਕੇ ਦੇਖਿਓ, ਕੋਈ ਆਸਟ੍ਰੇਲੀਆ 'ਚ ਆ, ਕੋਈ ਕੋਰੀਆ ਦੇ ਵਿੱਚ ਆ, 8-9 ਇਹੋ ਜਿਹੇ ਨਮੂਨੇ ਤੁਰੇ ਫਿਰਦੇ ਜਿਹੜੇ ਕਹਿੰਦੇ ਮੈਂ ਯਿਸੂ ਆ।
ਯੈਸ ਆਮੀਨ। ਹਾਲੇਲੂਇਆ।
ਵਿਆਹ ਵੀ ਕਰਾਏ, ਆਪਣੀਆਂ ਘਰ ਵਾਲੀਆਂ ਦੇ ਨਾਮ ਵੀ ਉਹਨਾਂ ਨੇ ਬਾਈਬਲ ਦੇ ਅਨੁਸਾਰ ਮੈਂਸ਼ਨ ਕਰੀ ਜਾਂਦੇ ਆ। ਕਮਲ ਪਾਇਆ ਉਹਨਾਂ ਨੇ ਦੁਨੀਆ ਨੂੰ। ਸੁਚੇਤ ਹੋ ਜਿਓ ਇਹੋ ਜਿਹਿਆਂ ਤੋਂ, ਉਹ ਵੈਰੀ ਦੇ ਏਜੰਟਸ ਆ।
ਯੈਸ ਆਮੀਨ। ਹਾਲੇਲੂਇਆ।
ਔਰ ਤੁਹਾਨੂੰ ਬਾਈਬਲ ਦੇ ਰਾਹੀਂ ਪਰਖਣਾ ਪੈਣਾ ਵੀ ਪ੍ਰਭੂ ਯਿਸੂ ਮਸੀਹ ਨੇ ਇਦਾਂ ਕਿਹਾ ਸੀਗਾ ਵੀ ਜਿੱਦਾਂ ਦਾ ਜੀਵਨ ਉਹ ਜੀਣ ਡਏ ਆ, ਜਿੱਦਾਂ ਦੇ ਕੰਮ ਉਹ ਕਰਨ ਡਏ ਆ। ਜਦੋਂ ਪ੍ਰਭੂ ਯਿਸੂ ਮਸੀਹ ਨੇ ਆਉਣਾ, ਆਪਾਂ ਦੇਖਣਾ ਆ ਉਦੋਂ ਕਿਹੋ ਜਿਹਾ ਮਾਹੌਲ ਹੋਣਾ, ਤੇ ਉਹ ਚੁੱਪ ਚਪੀਤੇ ਹੀ ਮਾਂ ਦੀ ਕੁੱਖ ਦੇ ਵਿੱਚੋਂ ਜੰਮ ਕੇ ਕਹਿਣ ਲੱਗ ਗਏ ਵੀ ਅਸੀਂ ਯਿਸੂ ਮਸੀਹ ਆ।
ਹਾਲੇਲੂਇਆ।
ਤੁਹਾਨੂੰ ਕਨਫਿਊਜ਼ਨਸ ਬਹੁਤ ਵੈਰੀ ਨੇ ਪਾਉਣੀਆਂ ਆ, ਉਹਨੇ ਬਹੁਤ ਭੁਲਾਵੇ ਦੇ ਵਿੱਚ ਪਾਉਣਾ ਆ, ਦੋ ਚਿੱਤਿਆਂ ਕਰ ਦੇਣਾ ਤੁਹਾਨੂੰ।
ਯੈਸ ਆਮੀਨ।
ਤੁਹਾਨੂੰ ਸਮਝ ਨਹੀਂ ਆਉਣੀ ਵੀ ਇਹ ਬੰਦਾ ਵੈਰੀ ਵੱਲੋਂ ਆ ਕਿ ਇਹ ਬੰਦਾ ਜਿਹੜਾ ਆ ਇਹ ਵਾਕਿਆ ਹੀ ਮਸੀਹਤ ਨੂੰ ਫੋਲੋ ਕਰਦਾ ਆ।
ਪਰ ਸਿਰਫ ਤੁਹਾਨੂੰ ਪਰਮੇਸ਼ਵਰ ਦਾ ਵਚਨ ਆਜ਼ਾਦ ਕਰ ਸਕਦਾ, ਕਿਉਂਕਿ ਵਚਨ 'ਚ ਲਿਖਿਆ, ਸੱਚ ਨੂੰ ਜਾਣੋ ਤੇ ਸੱਚ ਤੁਹਾਨੂੰ ਆਜ਼ਾਦ ਕਰੂਗਾ। ਸੱਚ ਨੇ ਤੁਹਾਨੂੰ ਆਜ਼ਾਦ ਕਰਨਾ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਕੀ ਕਿਹਾ? ਰਾਹ, ਸੱਚਾਈ ਤੇ ਜੀਵਨ ਮੈਂ ਆ। ਕਹਿੰਦਾ, ਮੇਰੇ ਵਸੀਲੇ ਦੇ ਬਿਨਾ ਕੋਈ ਪਿਤਾ ਕੋਲ ਨਹੀਂ ਜਾ ਸਕਦਾ। ਸੱਚਾਈ ਨੂੰ ਜਾਣੇ ਦੇ ਬਿਨਾ ਔਰ ਆਜ਼ਾਦ ਹੋਏ ਦੇ ਬਿਨਾ ਕੋਈ ਪਰਮੇਸ਼ਵਰ ਤੱਕ ਨਹੀਂ ਪਹੁੰਚ ਸਕਦਾ। ਇਸ ਲਈ ਸਾਨੂੰ ਆਪਣੇ ਕੰਨ ਵੀ ਖੋਲ ਕੇ ਰੱਖਣੇ ਪੈਣੇ ਆ, ਮਨ ਵੀ ਖੋਲ ਕੇ ਰੱਖਣਾ ਪੈਣਾ ਤੇ ਅੱਖਾਂ ਵੀ ਖੋਲ ਕੇ ਰੱਖਣੀਆਂ ਪੈਣੀਆਂ ਵੀ ਸੰਸਾਰ 'ਚ ਹੋ ਕੀ ਰਿਹਾ ਆ।
ਯੈਸ, ਆਮੀਨ, ਹਾਲੇਲੂਇਆ। ਬਹੁਤ ਹੀ ਵਧੀਆ ਗੱਲਾਂ ਦੱਸਦੇ ਨੇ ਪਾਸਟਰ ਦਿਓਲ ਜੀ।
ਉਹਨਾਂ ਨੇ ਕਹਿਣਾ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਫਲਾਨਾ ਕੰਮ ਕਹਿਣਾ ਹੋ ਜਵੇ, ਉਹ ਹੋ ਜਾਣਾ ਆ।
ਹਾਲੇਲੂਇਆ, ਯੈਸ, ਆਮੀਨ।
ਪਰ ਉਹਨਾਂ ਨੇ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਨਹੀਂ ਕਹਿਣਾ, ਉਹਨਾਂ ਨੇ ਦੂਜੇ ਯਿਸੂ ਦੇ ਨਾਮ ਦੇ ਵਿੱਚ ਕਹੀ ਜਾਣਾ ਆ, ਕਿਉਂਕਿ ਬਾਈਬਲ ਦੇ ਵਿੱਚ ਇੱਕ ਰੈਫਰੈਂਸ ਹੈਗਾ ਆ ਜਿੱਥੇ ਲਿਖਿਆ ਉਹ ਦੂਜੇ ਯਿਸੂ ਨੂੰ ਫੋਲੋ ਕਰਦੇ ਆ। ਉਹਨਾਂ ਨੇ ਬਹੁਤ ਇਹੋ ਜਿਹੇ ਕੰਮ ਕਰਨੇ ਆ। ਇਸ ਕਰਕੇ ਵਚਨ ਪੜ੍ਹਨਾ ਸ਼ੁਰੂ ਕਰ ਦਿਓ। ਜੇ ਸਵਰਗ ਨੂੰ ਜਾਣਾ, ਜੇ ਬਚਣਾ ਆ, ਤੁਹਾਨੂੰ ਵਚਨ ਪੜ੍ਹਨਾ ਹੀ ਪੈਣਾ ਆ। ਵਚਨ ਪੜ੍ਹੇ ਦੇ ਬਿਨਾ, ਵਚਨ ਸਮਝੇ ਦੇ ਬਿਨਾ ਅਤੇ ਵਚਨ ਦੇ ਉੱਤੇ ਚੱਲੇ ਦੇ ਬਿਨਾ ਕੋਈ ਸਵਰਗ ਨੂੰ ਨਹੀਂ ਜਾ ਸਕਦਾ। ਭਾਵੇਂ ਕੋਈ ਅਪੋਲਸ ਹੋਵੇ, ਭਾਵੇਂ ਪੌਲੁਸ ਹੋਵੇ, ਭਾਵੇਂ ਕੋਈ ਪਾਦਰੀ ਆ, ਭਾਵੇਂ ਕੋਈ ਨਬੀ ਆ, ਭਾਵੇਂ ਕੋਈ ਵਿਸ਼ਵਾਸੀ ਤੇ ਭਾਵੇਂ ਕੋਈ ਪ੍ਰਾਰਥਨਾ ਯੋਧਾ। ਜਿਹੜਾ ਵਚਨ ਦੇ ਅਨੁਸਾਰ ਨਹੀਂ ਚੱਲਦਾ, ਜਿਹੜਾ ਵਚਨ ਦੇ ਵਿੱਚੋਂ ਨਹੀਂ ਨਿਕਲਦਾ, ਜਿਹਦਾ ਜੀਵਨ ਵਚਨ ਦੇ ਅਨੁਸਾਰ ਨਹੀਂ ਆ, ਉਹ ਸਾਰੇ ਇੱਥੇ ਹੀ ਆ। ਉਹ ਸੰਸਾਰ ਦੇ ਆ ਤੇ ਉਹ ਆਪਣੇ ਆਪ ਨੂੰ ਨਰਕ ਦੇ ਲਈ ਤਿਆਰ ਕਰਦੇ ਆ। ਇਸ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਚੌਕਸ ਰਹੋ, ਚੌਕਸ ਹੋਇਓ।
ਤੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਹਨਾ ਪਾਸਟਰ ਦਿਓਲ ਜੀ ਨੇ ਆਪਾਂ ਨੂੰ ਦੱਸਿਆ ਕਿ ਅੱਜ ਦਾ ਵਿਸ਼ਾ ਹੀ ਇਹ ਸੀਗਾ ਕਿ ਤੁਸੀਂ ਭਰਮਾਏ ਨਾ ਜਾਓ ਹਨਾ। ਕਈ ਵਾਰੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਕਿ ਜਿੱਦਾਂ ਕਿ ਆਪਾਂ ਭਰਮਾਏ ਜਾਂਦੇ ਹਾਂ ਹਨਾ, ਅਭਿਲਾਸ਼ਾ ਵਿੱਚ ਪੈ ਜਾਂਦੇ ਹਾਂ, ਪਾਪ ਵਿੱਚ ਗਿਰ ਜਾਂਦੇ ਹਾਂ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਕਈ ਵਾਰੀ ਆਪਾਂ ਨੂੰ ਹਨਾ, ਆਪਾਂ ਸੋਚਦੇ ਹਾਂ ਕਿ ਸ਼ਾਇਦ ਇਹ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿੱਥੋਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਭਰਮਾਏ ਕਿਸ ਤਰ੍ਹਾਂ ਗਏ। ਭਰਮਾਏ ਆਪਾਂ ਇਸ ਤਰ੍ਹਾਂ ਵੀ ਜਾਂਦੇ ਹਾਂ ਜਦੋਂ ਆਪਣਾ ਟਾਈਮ ਵੇਸਟ ਹੁੰਦਾ, ਜਦੋਂ ਆਪਾਂ ਹਨਾ ਕੁਛ ਨਾ ਕੁਛ ਮਤਲਬ ਕਿ ਜਾਂ ਤਾਂ ਕੋਈ ਸੀਰੀਅਲ ਵਗੈਰਾ ਦੇਖਣ ਲੱਗ ਜਾਂਦੇ ਹਾਂ, ਜਾਂ ਕੋਈ ਕਿਸੇ ਫੋਨ ਦੇ ਵਿੱਚ ਬਿਜੀ ਹੋ ਜਾਂਦੇ ਹਾਂ, ਜਾਂ ਕਿਸੇ ਵੀ ਤਰ੍ਹਾਂ ਵੀ ਕਹਿ ਲਓ ਕਿ ਆਪਾਂ ਲਪੇਟੇ ਕਿਸੇ ਵੀ ਚੀਜ਼ ਵਿੱਚ ਆ ਜਾਂਦੇ ਹਾਂ ਹਨਾ। ਇਹਨੂੰ ਵੀ ਭਰਮਾਉਣ ਵਾਲੀਆਂ ਕਹਿ ਦਿੰਦੇ। ਕਈ ਵਾਰੀ ਦੁੱਖ ਇਹੋ ਜਿਹਾ ਪੈ ਜਾਂਦਾ, ਅਚਾਨਕ ਬਿਪਤਾ ਕੁਛ ਨਾ ਕੁਛ ਆ ਜਾਂਦੀ ਹੈ ਹਨਾ। ਇਹਨੂੰ ਵੀ ਆਪਾਂ ਭਰਮਾਉਣ ਦੇ ਰੂਪ ਵਿੱਚ ਲੈ ਸਕਦੇ ਹਾਂ ਵੀ ਇੱਦਾਂ ਆਪਾਂ ਭਰਮਾਏ ਜਾਂਦੇ ਹਾਂ। ਪਰ ਤੁਸੀਂ ਸਾਰੀਆਂ ਹਨਾ ਚਿੰਤਾਵਾਂ ਨੂੰ ਪਰਮੇਸ਼ਰ ਉੱਤੇ ਰੱਖਿਆ ਕਰੋ। ਕੋਈ ਵੀ ਤਕਲੀਫ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਆਉਂਦੀ ਆ, ਪਰਮੇਸ਼ਵਰ ਅੱਗੇ ਦੁਆ ਕਰਦੇ ਰਹੋ, ਪ੍ਰਾਰਥਨਾ ਕਰਦੇ ਰਿਹਾ ਕਰੋ, ਤਾਂ ਜੋ ਕਿ ਤੁਹਾਡੀ ਪ੍ਰਾਰਥਨਾ ਦੇ ਰਾਹੀਂ ਹੀ ਸਾਰੇ ਹੱਲ ਹੋਣੇ ਆ। ਉਹ ਜੋ ਵੀ ਤੁਹਾਡੀ ਪ੍ਰੋਬਲਮ ਹੁੰਦੀ ਹੈ ਨਾ, ਪਰਮੇਸ਼ਵਰ ਦੇ ਅੱਗੇ ਹਜ਼ੂਰੀ 'ਚ ਬੈਠਣ ਨਾਲ ਹੀ ਸਭ ਕੁਝ ਹੱਲ ਹੁੰਦਾ ਹੈ। ਤੇ ਔਰ ਇਹੀ ਮੈਂ ਕਹਿਣਾ ਚਾਹੂੰਗੀ। ਔਰ ਮੇਰੇ ਚੈਨਲ ਜੇਕਰ ਤੁਸੀਂ ਨਵੇਂ ਹੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਇਸ ਚੈਨਲ ਨੂੰ। ਔਰ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਜਿੰਨੇ ਵੀ ਮੇਰੇ ਭੈਣ ਭਰਾ ਵਾ ਕਮੈਂਟ ਕਰਦੇ ਆ, ਉਹਨਾਂ ਨੂੰ ਪਰਮੇਸ਼ਵਰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ। ਔਰ ਜੋ ਵੀਡੀਓ ਨੂੰ ਸ਼ੇਅਰ ਕਰਦੇ ਆ, ਉਹਨਾਂ ਨੂੰ ਵੀ ਪਰਮੇਸ਼ਵਰ ਬਹੁਤ ਤਾਈ ਨਾਲ ਮਤਲਬ ਕਿ ਆਸ਼ੀਸ਼ ਦੇ। ਮੈਂ ਥੋੜਾ ਜਿਹਾ ਨਾ ਵੀ ਚਰਚ ਗਏ ਸੀਗੇ, ਇਸ ਕਰਕੇ ਕਿ ਮੈਂ ਹੁਣ ਸ਼ਾਮ ਨੂੰ ਆਈ ਹਾਂ, ਥੋੜੀ ਜਿਹੀ ਵੀਡੀਓ ਮੈਂ ਹੁਣ ਇਹ ਕੀਤੀ ਸੀ ਤੇ ਇਸ ਕਰਕੇ ਇਹਨੂੰ ਵੀ ਵਿੱਚ ਐਡ ਕਰ ਦਿੱਤਾ ਹੈਗਾ। ਮੈਂ ਪਹਿਲੇ ਸੁਬਾਹ ਬਣਾਈ, ਇਹ ਮੈਂ ਹੁਣ ਬਣਾਈ ਹੈ। ਔਰ ਪਲੀਜ਼ ਇਸ ਪੂਰੀ ਵੀਡੀਓ ਨੂੰ ਪਿਆਰ ਜ਼ਰੂਰ ਦੇਣਾ, ਆਪਣਾ ਪਿਆਰ ਜ਼ਰੂਰ ਦੇਣਾ। ਮੇਰੇ ਵੱਲੋਂ ਸਭ ਕੁਝ ਜੈ ਮਸੀਹ, ਮਿਲਦੇ ਨਵੀਂ ਵੀਡੀਓ 'ਚ।